ਇਧਰੋਂ ਟੈਪ ਕਰਕੇ ਆ, ਇਧਰੋਂ ਕਰ।
ਕਰ ਰਹੀ ਹਾਂ।
ਕਰ ਦੇ, ਉਹਦੇ ਨਾਲ ਲੰਘਿਆ ਵੀਰੇ ਦੇ, ਜਾ। ਲੈ ਅੰਨੀਏ, ਉਹ ਫੇਰ ਬੰਦ ਹੋ ਗਿਆ। ਹੁਣ ਇਹਨਾਂ ਦੇ ਮਗਰ ਲੰਘਿਆ, ਛੇਤੀ ਫਟਾਫਟ।
ਯਾਰ,
ਚੱਲ ਹੁੰਦਾ।
ਪਹਿਲਾਂ ਮੇਰੀ ਗੱਲ ਆ, ਇਹ ਮੈਨੂੰ ਬੁਲਾਈ ਨਾ।
ਬੱਬਲ ਦੀ ਕਰਤੂਤ ਸੁਣੀ ਜਾਵੇ।
ਇਹ ਬੁਲਾਈ ਨਾ।
ਮੇਰੇ ਫੋਨ ਦਾ ਟਰਾਂਸਪੇਰੈਂਟ ਕਵਰ ਆ ਤੇ ਮੈਂ ਨਾ ਟਰਾਂਸਪੇਰੈਂਟ ਕਵਰ ਦੇ ਵਿੱਚ ਮੇਰਾ ਕਾਰਡ ਪਾਇਆ ਹੋਇਆ।
ਕਰ ਪਿਆ ਪਾਈ ਨਾ।
ਮੈਂ ਟੈਪ ਕਰਤਾ, ਕਹਿੰਦੀ ਇੱਥੇ ਕੀ ਫੋਨ ਲਾਉਣਾ। ਮੁੜ ਕੇ
ਇਹ ਭਾਈ
ਇੱਧਰ ਕਿੱਧਰ ਮੂੰਹ ਚੱਕਿਆ ਤੂੰ?
ਦੇ ਬਸ ਜਿਹੜੇ ਤੁਰੇ ਜਾਂਦੇ ਨੇ, ਉਹਦੇ ਪਿੱਛੇ ਪਿੱਛੇ ਤੁਰੇ ਜਾਂਦੇ ਆ।
ਇਹ ਵਿੱਚ ਦੀ ਇਹ ਲੋਕ ਤੇਜ਼ ਤੁਰਦੇ, ਅਸੀਂ ਹੌਲੀ ਤੁਰਦੇ। ਜਦੋਂ ਇੱਕ ਮਾਰ ਜਾਂਦੇ, ਅਸੀਂ ਅਗਲਾ ਫੜ ਲੈਂਦੇ ਵੀ ਹੁਣ ਇਹਦੇ ਮਗਰ ਮਗਰ ਤੁਰਾਂਗੇ।
Yes guys.
Guys, ਇਹ ਹੈ ਸਾਡੀ ਐਡੀ ਕੁ ਕਹਾਣੀ।
ਇਹਦੇ ਚ ਨਾ ਵੱਜੇ, ਇੱਧਰ ਆ ਜਾ।
ਇੱਕ ਐਡੀ ਸੀ, ਐਡੀ ਕੁ ਬਾਤ, ਉੱਤੋਂ ਪੈ ਗਈ ਰਾਤ।
ਰਾਤ।
ਅੱਗੇ ਕਹਿੰਦਾ
ਉਹ ਸਾਨੂੰ ਪਤਾ ਨਹੀਂਗਾ, ਉਹ ਤੁਸੀਂ ਆਪੇ ਪੂਰੇ ਕਰ ਦਿਓ।
ਆ ਅੰਦਰ ਕੁਛ ਹੈਗਾ ਓਏ ਬੈਠਣ ਨੂੰ?
ਹਾਂ।
ਨਹੀਂ ਤਾਂ ਫਿਰ ਇੱਥੇ ਜਾ ਕੇ ਤਾਂ ਬਹਿ ਹੀ ਜਾਣਾ ਗਾਈਜ਼ ਅਸੀਂ, ਜੇ ਸਾਨੂੰ ਕੁਛ ਵੀ ਨਾ ਹੱਥ ਪੱਲੇ ਪਿਆ। ਹੁਣ ਕਹਿ ਦਿੰਦੇ ਇੱਥੇ ਝੂਲੇ ਹੁੰਦੇ, ਕਿੱਥੇ ਆ ਝੂਲੇ?
ਯੈਸ।
ਲੈ ਦਿਖਾਓ।
ਮੈਂ ਤਾਂ ਝੂਟੇ ਹੀ ਲੈਣੇ ਆ।
ਹਾਂ, ਝੂਲੇ ਕਿੱਥੇ ਆ, ਦਿਖਾਓ।
ਨੀ ਤੂੰ ਸੂਟ ਪੰਜਾਬੀ ਪਾ ਮੇਰੀ ਫਰਮੈਸ਼ ਤੇ, ਨੀ ਤੂੰ ਕਾਲੀ ਸ਼ਰਟ ਪਾ ਮੇਰੀ ਫਰਮੈਸ਼ ਤੇ।
ਪਾ ਤੇਰੀ ਫਰਮਾਇਸ਼ ਤੇ ਮੈਂ
ਇਹ ਆ ਦੇਖ, ਆ ਕੀ ਚੀਜ਼ ਆ?
ਬਸ ਕਾਲੀ ਕਾਲੀ ਕੁਐਸਚਨ ਮਾਰਕ ਹਾਏ ਬਾਬਾ।
ਅਸਤਾ ਅੱਗੇ ਕੁਐਸਚਨ ਮਾਰਕ ਆ ਜਿੱਧਰ ਪੈਂਦੇ ਆ, ਆਨਸਰ ਤਾਂ ਸਾਨੂੰ ਮਿਲਦਾ ਹੀ ਨਹੀਂ ਹੁੰਦਾ।
ਚੱਲ ਬੇਬੀ, ਕੁਐਸਚਨ ਮਾਰਕ ਤੇ ਜਾ ਕੇ ਵਿੱਚ ਬਹਿ ਜਾ।
ਪੌੜੀਆਂ ਤਾਂ ਹੈ।
ਨਹੀਂ, ਉਹ ਸੀ ਡਰੈਗਨ, ਡਰੈਗਨ ਦੇ ਵਿਚਾਲੇ ਬੈਠਾਂਗੇ ਚੜ ਕੇ।
ਚਲੋ ਆ ਜਾਓ।
ਆ ਜਾਓ, ਤੁਹਾਨੂੰ ਅੱਗੇ ਕਰਾਉਣੇ ਆ।
ਸਾਨੂੰ ਇੱਕ ਚੀਜ਼ ਮਿਲ ਗਈ।
ਸਾਨੂੰ ਇੱਕ ਚੀਜ਼ ਮਿਲ ਗਈ ਗਾਇਸ।
ਗਾਇਸ, ਕਿੰਨੀਆਂ ਸੋਹਣੀਆਂ ਸੋਹਣੀਆਂ
ਕਿੰਨੇ ਦੀਆਂ?
ਆਹ ਦੇ ਪੌੜੀਆਂ ਆ।
ਕਿੰਨੀਆਂ ਸੋਹਣੀਆਂ ਸੋਹਣੀਆਂ ਬਾਈ। ਗਾਇਸ, ਇਹਨੂੰ ਆ Canada ਦਾ ਇੰਨਾ ਕੁ ਭੂਤ ਆ ਕਿ ਇਹਨੂੰ Canada ਪੌੜੀਆਂ ਵੀ ਸੋਹਣੀਆਂ ਲੱਗ ਰਹੀਆਂ,
ਯਾ ਰਾਈਟ।
ਪੌੜੀਆਂ ਵੀ ਸੋਹਣੀਆਂ ਲੱਗੀ ਜਾਂਦੀਆਂ ਇਹਨੂੰ।
ਓ ਵਾਓ, ਫਿਟਨੈਸ ਫਰੀਕ ਗਰਲ ਆ ਰਹੀ ਹੈ, ਦੇਖੋ ਗਾਇਸ।
ਹਾਂ, ਮੈਂ ਵੀ ਬਸ ਕੱਲ ਤੋਂ ਇਦਾਂ ਹੀ ਹੋ ਜਾਣਾ ਆ।
ਇਹ ਰੋਜ਼ ਕਹਿੰਦੀ ਹੈ ਨਾ ਤਾਂ ਇਹ ਖਾਣ ਲੱਗੀ ਦੇਖਦੀ ਆ, ਉਦੋਂ ਤਾਂ ਬਾਹਰ ਹੀ ਹੁੰਦਾ ਸਾਰਾ ਕੁਛ।
ਨਾ ਪੀਣ ਲੱਗੀ ਯਾਰ, ਫਿਰ ਭੁੱਖ ਨਾਲ ਕੋਈ ਕੰਪਰੋਮਾਈਜ਼ ਨਹੀਂ।
ਆ ਹੁਣ ਵੀ ਖਾ ਕੇ ਆਈ ਹੈ ਕੇਕ, ਡੱਫ ਕੇ ਆਈ ਹੈ।
ਕੋਈ ਨਾ, ਇੰਨਾ ਕੁ ਤਾਂ ਚੱਲਦਾ ਨਾ। ਹਾਂ,
ਚੱਲ ਇਹ ਪਰ ਆਪਾਂ ਇੱਥੇ ਬਹਿ ਨਹੀਂ ਸਕਦੇ।
ਝੂਲੇ ਬਹਿ ਜਾ, ਚੜ ਜਾ ਤਾਂ ਗਰਦਨ ਦੀ ਚ।
ਬਹਿ ਜਾ, ਜੇ ਤੇ ਵੀ ਫਾਈਨ ਪੈ ਗਿਆ ਭਰ ਦੇਂਗੀ।
ਵੇ ਦੇਖ, ਵੇਸਟ ਚੀਜ਼ਾਂ ਦਾ ਬਣਾਇਆ ਵਿਆ ਉਹਦੇ ਸੀਸੀਆਂ ਸੂਸੀਆਂ, ਢੱਕਣ ਢੁੱਕਣ।
ਇਹ ਪੱਖਾ ਫਾਰ ਵਾਲਾ ਜਿਹੜਾ ਇੰਡੀਆ ਚ ਹੁੰਦਾ।
ਮੱਛਰ ਲਾਉਣੇ ਹੁੰਦੇ ਆ। ਕੀ ਕੀ ਚੀਜ਼ਾਂ ਲੱਗੀਆਂ ਓਏ?
ਪੁਰਾਣੇ ਰਿਮੋਟ ਵੀ ਆ।
ਹਾਂ, ਰਿਮੋਟ ਰਮਾਟ ਵਿੱਚ ਹੀ।
ਉਹ ਕਹਿੰਦੇ do not climb, ਤੇ ਚੜਨਾ ਨਹੀਂ ਹੈਗਾ।
ਤੂੰ ਸੁਣ ਲਾ, ਤੂੰ ਹੀ ਜਿਹੜਾ ਤੂੰ ਤਿਆਰ ਸੀ।
ਹਾਂ,
ਹਾਂ ਹਾਂ ਗਾਈਜ਼, ਇਹਦਾ ਇਤਿਹਾਸ ਪੜ੍ਹ ਲਓ।
ਆ ਜਾ।
ਇਤਿਹਾਸ ਰਹਿਣ ਦੋ ਤੇ
ਇਹ ਸਕੂਟਰ ਖੜਾ ਹੈਗਾ, ਦੇਖ ਲੈ। ਮੈਂ ਬੈਠੀ ਉੱਤੇ ਜਾ ਕੇ।
ਜਾ ਬਹਿ ਜਾ। ਬਹਿ ਕੇ ਕੀ ਹੋ ਜੂ? ਗੱਲ ਪਤਾ ਨੀ ਕਿਹਦਾ ਬੁਲਟ ਕਰਾ ਸੀ, ਉਹ ਤੇ ਚੜ ਕੇ ਮੈਂ ਵੀ ਅੱਜ ਸਕੂਟਰ ਤੇ।
ਓ ਯਾ ਵੇ, ਖੜ ਜਾ। ਯੈਸ, ਆ ਜਾਓ ਗਾਇਸ, ਚੱਲੀਏ ਸਾਰੇ ਘੁੰਮ ਕੇ ਆਈਏ ਸਰੀ।
ਜਰੀ ਤੇਲ ਪਮਾ ਇੱਥੇ ਕਮਰਸ਼ੀਅਲ ਜਾਂਦਾ ਨਾ ਹੋਵੇ, ਕਮਰਸ਼ੀਅਲ ਬਰੋਡਵੇ ਵਾਲੇ ਅੱਡੇ ਤੇ ਜਾਂਦਾ ਨਾ।
ਅੱਛਾ,
ਤੇ ਉਹਦੇ ਆਪਾਂ ਤਾਂ ਆਪ ਉਹਦੇ ਤੇ ਬੈਠਾਂਗੇ, ਕੀ ਮਤਲਬ ਉਹਦੇ ਉਹ ਤੇ ਚਿੰਬੜ ਕੇ ਬਹਿਣਾ ਬਬਲ।
ਇਹ ਉਹ ਸੀ ਝੂਟੇ ਦੇਖ ਕੇ ਆ ਜਾ।
ਮੇਰੇ ਬਾਹਰ ਨਾ ਸੁੱਟ ਨਾ ਜਾਵੇ। ਮੈਂ ਤਾਂ ਪਹਿਲਾਂ ਪਰਮਿਸ਼ਨ ਲੈਣੀ ਪਊਗੀ, ਬਈ ਤੁਸੀਂ ਇੰਨਾ ਕੁ ਕੈਰੀ ਕਰ ਲੈਂਦੇ ਹੋ।
ਇਹ ਮੈਨੂੰ ਐਂ ਲੱਗਦਾ ਵੀ ਜਵਾਕਾਂ ਵਾਲੇ ਆ ਤਾਂ।
ਯਾਰ ਅਰਸ਼ ਨੂੰ ਫੋਨ ਕਰਕੇ ਪੁੱਛੀ, ਉਹ ਕਹਿੰਦੇ ਝੂਲੇ ਹੈਗੇ ਆ ਉੱਥੇ।
ਪੁੱਛ ਲੈ। ਇਹ ਉਹ ਕੀ ਰੋਜਰਸ ਅਰੀਨਾ।
ਤੇ ਉਹ ਸਿਮ ਆ, ਸਿਮ ਵਾਲਿਆਂ ਦੀ ਦੁਕਾਨ ਹੋਣੀ ਆ।
ਦੁਕਾਨ ਹੈ ਕਿ ਕੰਪਨੀ ਹੈ ਐਡੀ?
ਹਾਏ, ਆਹ ਦੇਖ ਲਾ ਵੀ ਵੇਸਟੇਜ ਦਾ ਬਣਾਇਆ ਹੋਇਆ, ਸੋਹਣਾ ਹਨਾ।
ਅੰਦਰ ਤਾਂ ਜਾਣ ਨਹੀਂ ਦਿੰਦੇ, ਆਪਾਂ ਦੇਖ ਤਾਂ ਸਕਦੇ ਨਹੀਂ ਅੰਦਰ। ਇਹ ਯਾਰ ਆਹ ਤਾਂ ਜਵਾਕਾਂ ਵਾਸਤੇ।
ਚਲੋ ਕੋਈ ਨਾ ਗਾਇਸ।
ਬਿਨਾਂ ਮੇਰੇ ਸਪੀਕਿੰਗ ਚ 6.5 ਬੈਂਡ ਵਾਲੇ ਆਈ ਨਹੀਂ ਆਈ।
ਨਹੀਂ, ਜੈਸਾ ਤੇਰੇ ਹਾਲਾਤ ਆ, ਮੈਨੂੰ ਆਈ ਆਏ ਲੱਗਦੇ ਆ।
ਪੁੱਛ ਹੈ।
ਪੁੱਛ ਕੇ can we also ride? Hey, excuse me.
ਤੇ ਤੂੰ ਪੁੱਛ ਲੈ ਫਿਰ, ਤੂੰ ਪੁੱਛ ਯਾਰ।
ਮੈਂ ਤਾਂ ਪੁੱਛ ਲੈਣਾ। ਚੱਲ ਆ ਆ ਝੂਲਾ ਗਾਇਸ, ਆ ਦੇਖੀ ਕਿੱਦਾਂ ਕਿਊਟੂ ਵੀ ਆ।
ਮੈਨੂੰ ਪਤਾ ਨਹੀਂ
ਨੀ ਚੱਲ ਆ ਜਾ ਪੁੱਛੀਏ।
ਇਹ ਤਾਂ ਪਿੱਲਾ ਜਗਾ।
ਮੈਨੂੰ ਲੱਗਦਾ ਇਹਦਾ ਡੈਡੀ ਹੋਊਗਾ ਇਹ ਤਾਂ, ਇਹਨੂੰ ਤਾਂ ਕੀ ਪੁੱਛਣਾ ਫਿਰ।
ਇਹ ਨਹੀਂ ਯਾਰ, ਉਹ ਕੋਚ ਆ।
ਕੋਚ ਨੂੰ ਕਹਾ ਤੇ ਫੁੱਟਬਾਲ ਦੀ ਟੀਮ ਹੈ ਇਹ।
ਕੋਚ।
ਬਣੀ ਕੋਚ ਆ। ਆਇਆ ਪੁੱਛੀਏ ਵੀ ਅਸੀਂ ਵੀ ਬਹਿ ਸਕਦੇ ਹਾਂ।
ਯਾ ਪੁੱਛ ਯਾ।
Let's ask.
ਇਹ ਪਰ ਛੋਟਾ ਸੀ।
ਓਏ ਹੈਲਪ ਕਰ, ਲੱਤ ਤਾਂ ਚੱਕੀ, ਉਹ ਨਿਕਲ ਜਾਂਦਾ ਉਰਲੀ ਲੱਤ।
ਗਾਇਸ ਦੇਖੋ, ਚੜਿਆ ਜਾਂਦਾ ਨਹੀਂ ਇਹ ਚਾਰ।
ਤੈਨੂੰ ਬਹਿ ਕੇ ਦਿਖਾਉਂ, ਖੜ ਜਾ। ਮਾੜੇ ਆ ਫੜ ਤੂੰ ਮੇਰਾ ਡੋਪੂ ਜਿਹਾ ਫੜ।
ਯੇ, ਗਈ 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 ਗਈ, ਕੁੜੀ ਗਈ। ਜਮਾ ਥੱਲੇ ਲਾਤਾ।
ਓਏ ਲੁੱਕ,
ਜਾ।
ਚੱਲ ਚੱਕ ਦੇ, ਚੱਕ ਦੇ, ਯੱਕ ਦੇ ਕੰਮ ਯੱਕ ਦੇ। ਇਹ ਇੱਥੇ ਜਾ ਕੇ ਨੀਵਾਂ ਹੀ ਵਾਲਾ ਹੋ ਜਾਂਦਾ ਬਬਲ, ਹਨਾ? ਵੈਸੇ ਹੀ ਵਾਲਾ ਨੀਵਾਂ ਹੋ ਜਾਂਦਾ।
ਇੱਥੇ ਆ ਕੇ ਆਪਣਾ ਭਾਰ ਨਹੀਂ ਚੱਲਦਾ, ਬਲੌਕ ਹੋ ਜਾਂਦਾ।
ਤੇ ਸਟ੍ਰੀਕ ਮੈਂ ਬਾਅਦ ਚ ਇੱਥੋਂ ਦੀ।
ਕਿਹਨੂੰ? Baby, let's go and ride this ਝੂਲਾ. You want to have a ride?
You want to sit here?
Help her, help her.
Please come here.
Oh.
ਭੱਜ ਗਈ, ਮਿਊਟ ਕਰ ਗਈ। ਯਾਰ ਤੂੰ
6.5. ਹੁਣ ਪਸੰਦ ਨਹੀਂ ਆਈ ਤੇਰੀ ਇੰਗਲਿਸ਼।
ਯਾਰ, ਬੋਲੀ ਤਾਂ ਸਹੀ ਸੀ।
It's okay, baby, don't mind.
ਪਹਿਲਾਂ ਤਾਂ ਮੈਨੂੰ ਵੀਡੀਓ ਦਿਖਾ ਯਾਰ।
ਉਹ ਕੈਨੇਡੀਅਨ ਨੇ ਅਗਲੇ ਸਿਟੀਜ਼ਨ।
ਅਸੀਂ ਵੀ ਕੈਨੇਡਾ ਆ ਗਏ। ਤੂੰ ਤੇ ਜੰਮੇ ਹੋ, ਅਸੀਂ ਉੱਥੋਂ ਮਿਹਨਤ ਕਰਕੇ। ਮਿਹਨਤ ਕਰਾ।
ਲੈ, ਇਹ ਦੇਖੀ ਹੁਣ ਤੂੰ ਪੈਂਤਰਾ ਕੱਢਦੀ। ਲੈ, ਭਾਵੇਂ ਮੂੰਹ ਪਟਾ ਲੈ, ਕਿਹੜਾ ਹਟਦੀ ਆ।
ਨਹੀਂ, ਪਿੱਲੀ ਜਾਉਂ, ਛਿੱਲੀ ਜਾਉ ਸਾਰੀ।
ਆ, ਬੈਠ ਬੈਠ, I'll help you. ਹਾਏ, ਰੋਣ ਲੱਗ ਗਈ, ਪੁਲਿਸ ਨਾ ਸੱਦ ਲੈਣ।
ਤੂੰ ਆ ਜਾ ਇੱਧਰ। ਹੈਂ, ਇਹਦੀ ਮੰਮੀ ਕਿਹੜੀ ਆ?
ਪਤਾ ਨਹੀਂ। ਮੈਂ ਕਿਹਾ ਲੈ 25 ਲੱਖ ਲਾ ਕੇ ਇੱਥੇ ਝੂਲਾ ਲੈਣ ਆਏ ਅਸੀਂ ਤੇ ਇਹ ਆਦੇ ਦੇ ਪਿੱਲੇ ਛਿੱਲਿਆਂ ਜਿਹੇ ਨੂੰ ਚਾਹੀਦੇ ਜਾਂਦੇ। ਮੈਂ ਕਿਹਾ ਸਿੱਧੀ ਹੋ ਕੇ ਝੂਲਾ ਇੱਥੇ ਕਰ ਜਾ, ਤੂੰ ਤਾਂ ਜਾ।
ਆਹੋ, ਬਾਏ ਨਹੀਂ ਲੈਤਾ ਤੁਸੀਂ।
ਆਹੋ, ਬੈਠ ਹੀ ਲੈਤਾ ਤੁਸੀਂ। ਤੂੰ ਤਾਂ ਪਿੱਲਾ ਜਿਹਾ ਭਰਾ ਹੋ ਜਾ।
ਸੱਦ ਲੈਣਾ, ਇਹ ਸੱਦ ਲੈਣਾ ਸੀ ਆਦੇ ਬਾਪੂ ਨੂੰ, ਪੈਗ ਲਾ ਕੇ ਲਲਕਾਰੀ ਮਾਰੀ ਜਾਊ।
You want a ride? You want a ride? You want a ride? ਅਸੀਂ ਤਾਂ ਦੇਣਾ ਵੀ ਨਹੀਂ ਚਾਹੁੰਦੇ, ਦਫਾ ਹੋ ਜਾਓ। You want a ride?
No, I don't need I know how to do it fast.
Okay, you Okay, I don't.
Hello, hello.
ਵੀ ਅੱਖਾਂ ਨੂੰ।
Please, please, hello. Oh, you are so cute boy. Oh yeah, ਸੰਗ ਗਿਆ।
Oh my God, you
ਐਲਾ ਜੀ ਚੜ ਰਹੇ ਨੇ, ਐਲਾ ਜੀ ਚੜ ਰਹੇ ਨੇ।
babies, go away. It can hurt you. ਕਿੱਥੋਂ ਚੜਾਂ? ਕਿੱਥੋਂ ਚੜਾਂ? ਕਿ ਮੰਮੀਆਂ ਨੂੰ ਕਹਿ ਲਵਾਈ ਜਾਂਦੇ ਆਪਦੀ ਆਪਦੀ।
ਚੜ ਜਾ ਅਰਮਾਨ, ਬਾਏ। ਹੁਣ ਇਹ ਡਿੱਗੂਗੇ ਤੇ ਆ ਹਾ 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 ਜਮਾ ਥੱਲੇ ਲਾ ਦਿੰਦੀ ਅਰਮਾਨ ਇਹਨੂੰ ਜੀ। ਵਿਚਾਰੀ ਤਾਂ ਆਰਜੀ ਵੀ ਕਹਿੰਦੀ ਹੋਊਗੀ।
ਦੇ ਦੇ ਝੂਟਾ। ਹਾਏ, ਬਾਹਾਂ ਮੇਰੀਆਂ ਗਈਆਂ ਨੀ ਭਲਾ ਮਰ ਜਾ।
ਨਹੀਂ ਤੁਸੀਂ ਮੇਰੇ ਚ ਹੀ ਨਾ ਵੱਜੀ। ਇਹ ਮੇਰੀ ਪੱਕਾ ਹੱਡੀ ਪਸਲੀ ਟੁੱਟੂ ਮੇਰਾ। ਇਹ ਹੁਣ ਮੈਂ ਵੀ ਨਾ।
ਦੂਜਾ ਰਾਉਂਡ ਆ ਗਿਆ। Next is your turn, okay? ਚੱਲ ਚੱਕ ਦੇ ਜੌਂਡੇ।
ਚੱਲ ਚੱਕ ਦੇ ਬਸ, ਬਲੌਗ ਹੋ ਗਿਆ। ਓਕੇ। ਮੈਨੂੰ ਲੱਗਦਾ ਫਰਾਕ ਜੀ ਵਾਲੀ ਆਪਾਂ ਨੂੰ ਐ ਕਹਿੰਦੇ ਹੁੰਦੇ ਵੀ ਜਵਾਕਾਂ ਨੂੰ ਝੂਟੇ ਲੈ ਲੈ ਤੇ ਤੁਸੀਂ ਬੋਕੜੀਆਂ।
ਨਹੀਂ, ਮਾੜਾ ਧੱਕਾ ਵਾ ਉਹਨਾਂ ਚ ਨਾ ਮਾਰੀ ਕਿਤੇ ਦੂਜੇ ਦਿਨ ਹੀ ਕੇਸ ਪੈ ਜੇ।
ਬਸ ਇਹ ਨਹੀਂ ਤੁਰਦਾ ਆਪਣੇ ਭਾਰ ਨਾਲ, ਚੜ ਜਾਂਦੇ ਜਵਾਕਾਂ ਨੂੰ, ਛੱਡਿਆ ਉਹਨਾਂ ਕੋਲੇ।
ਆਈ ਖੜ ਜਾ, ਖੜ ਜਾ। You are so cute, boy.
Bubble ਆ ਜਾ, ਤੈਨੂੰ ਭਾਵ ਨਹੀਂ ਦੇ ਰਿਹਾ। ਬੱਬਲ, ਉਹ ਤੈਨੂੰ ਭਾਵ ਨਹੀਂ ਦੇ ਰਿਹਾ।
One selfie.
ਜਵਾਕਾਂ ਨੇ।
Oh, you are so cute. Please come here. Oh yeah.
Oh, English.
You are like my brother. You are like my small brother.
No, it's younger brother, baby.
8 ਮਹੀਨੇ ਨਾ ਘਰੇ ਨੂੰ ਆ ਰਹਿ ਕੇ ਪੋਚੇ ਲਾ ਲਾ ਦਿਮਾਗ ਖਾਲੀ ਹੋਇਆ ਪਿਆ। ਪਰ ਫਿਰ ਵੀ ਉਹ ਸਮਝ ਗਿਆ, ਉਹ ਦੇਖ ਕਿੰਨਾ ਸੋਹਣਾ
ਹਾਂ, ਬਾਕੀ ਤੇਰੇ ਨਾਲ ਤਾਂ ਸੋਹਣਾ ਹੀ ਆਇਆ, ਪੀਂਘਾਂ ਖਾਲੀ ਹੋਈਆਂ ਪਈਆਂ। ਗੋਰਿਆਂ ਦੇ ਜਵਾਕ ਦੇਖ ਲਓ ਕਿੰਨੇ ਚਤਰ ਹੁੰਦੇ ਆ, ਆਪਣੇ ਤਾਂ ਐਡਿਆਂ ਨੂੰ ਕਹਿੰਦੇ ਨਾ ਬਿੱਲਿਆ, ਕੱਲੇ ਨੂੰ ਨਾ ਤੋਰੀ, ਥੱਲੇ ਆ ਜੂ ਦੱਸਦੇ ਬਾਏ। ਲੈ ਸਾਲਾ ਬਾਏ ਵੀ ਨੀ ਕਰਦਾ। ਵੀ ਜੀ ਬਾਹਰ ਕੱਟ ਦਿਓ, ਮੈਂ ਤਾਂ ਤੁਹਾਨੂੰ ਇਹ ਦਊਂ ਜੇ ਕੋਈ ਤੁਹਾਡੇ ਨਾਲ ਪੜ੍ਹਿਆ ਲਿਖਿਆ ਐਡ ਹੋਇਆ ਕਿ ਸਾਰੇ ਤੁਹਾਡੇ ਨਾਲ ਦੇ ਆ।
ਹੈ। ਨਹੀਂ, ਆਪਾਂ ਪੜ੍ਹੇ ਲਿਖੇ ਐਡ ਰੱਖਦੇ ਨਹੀਂ, ਆਪਦੇ ਅੱਗੇ ਰੱਖੀ ਦੇ ਆ। ਓਏ ਪਰ ਨਹੀਂ, ਮੈਂ ਉਹ ਉਹਨਾਂ ਉਹਨਾਂ ਕੱਟਤਾ
ਆ ਵੀ ਇੰਨੀਆਂ ਨੀਵੀਆਂ ਲਾਈਆਂ ਵੀ ਇਹ ਚੱਕਰ ਕੀ ਆ ਇਹਨਾਂ ਨੂੰ?
ਬਈ, ਇਹ ਜਵਾਕਾਂ ਵਾਸਤੇ ਆ, ਪਹਿਲਾਂ ਪਸ਼ੂ ਐ।
ਮੈਂ ਵੀ ਤਾਂ ਬੇਬੀ ਆ। ਇਹ ਉਧਰ ਲਾਲ ਬਰੰਗੀਆਂ ਕੁਰਸੀਆਂ ਓਏ। ਗਾਇਜ਼ ਵੀਰੇ ਵਿਊ ਚੈੱਕ ਕਰੋ, ਸਾਡੀਆਂ ਸ਼ਕਲਾਂ ਇਗਨੋਰ ਕਰਕੇ ਤੁਸੀਂ ਨਾ ਵਿਊ ਚੈੱਕ ਕਰੋ ਪਲੀਜ਼।
ਮੇਰੀ ਸ਼ਕਲ ਦਿਖਾ ਦੇ।
ਲੈ ਲੈ ਝੂਟੇ ਥੱਲੇ ਲੱਗੀ ਆ ਉਹਨੂੰ, ਇਹਨਾਂ ਨੂੰ ਕੋਈ ਪਰਵਾਹ ਨਹੀਂ।
ਯੈਸ ਯੈਸ, ਵੀਰੇ ਸ਼ੈਂਪੂ ਬਹੁਤ ਲਿਆਂਦਾ ਹੈ, ਉਹ ਮਕਾਉਣਾ ਵੀ ਆ।
ਫਿਰ ਇੱਥੇ ਵਾਲਾ ਵਰਤਿਆ ਕਰਨ
ਯੈਸ, ਫਿਰ ਅਸੀਂ Canada ਵਾਲਾ ਵਰਤ ਕਰਦੇ। ਸੂਟ ਪੰਜਾਬੀ ਪਾ ਮੇਰੀ ਫਰਮਾਇਸ਼ ਤੇ, ਨੀ ਤੂੰ ਲੱਕ ਗੋਲ ਮੋਟਾ।
ਮੈਂ ਤੇ ਮੇਰੀ ਓਏ ਨਲਕਾ ਓਏ Canadian style.
ਓ ਯੈਸ,
ਓ ਮਾਈ ਗੁੱਡਨੈਸ,
ਅਰਮਾਨ, ਮੈਨੂੰ ਲੱਗਦਾ ਤੂੰ ਚੀਜ਼ਾਂ ਦੇਖਣੀ ਹੋਣ ਲੱਗੀ।
ਮੈਨੂੰ ਤਾਂ ਮੈਂ ਇੱਥੇ ਵਾਕਈ ਹੋਣ ਲੱਗੀ ਆ, ਸੱਚ ਆ ਇਹ। ਕੰਮ ਕਰ ਕਰ ਮੇਰੀ ਤਾਂ ਮੱਤ ਹਿੱਲੀ ਪਈ ਆ, ਹੁਣ ਮਾੜੇ ਜਿਹੇ ਲੋਟ ਹੋਏ ਆ।
ਨੀ ਤੂੰ ਸੂਟ ਪੰਜਾਬੀ।
ਨਹੀਂ, ਨਵੇਂ ਝੂਲੇ ਦੀ ਖੋਜ ਕੀਤੀ ਆ, ਪਰ ਨਾ ਇਹ ਆ ਨਾ ਆ ਤਾਂ ਆਪਣੇ ਵੀ ਹੁੰਦੀ ਸੀ ਵੀ ਆਏ ਉੱਤਰ ਜਾਣਾ।
ਪਰ ਆਹ ਲੱਕੜ ਵਾਲਾ ਸਿਸਟਮ ਆਪਾਂ ਕਦੇ ਨਹੀਂ ਦੇਖਿਆ ਸੀ।
ਆਹੋ, ਆ ਚੜਨਾ ਕਿੱਧਰ?
ਚੜਨ ਵਾਲਾ ਤਾਂ ਆਹ ਦੇਖ, ਜਿਵੇਂ ਚੜੀ ਰੱਸੀ ਲੱਗੀ ਵੀ ਆ।
ਓਏ ਅੱਛਾ, ਤੂਫਾਨੀ ਕਰਤੇ ਹੈ ਅੱਜ ਕੁਛ, ਅੱਜ ਕੁਛ ਤੂਫਾਨੀ ਕਰਤੇ ਹੈ
ਤੂੰ ਡੇਗਣਾ ਪਈ ਮੋਟੀਏ।
ਅੱਜ ਕੁਛ ਤੂਫਾਨੀ ਕਰ।
ਇੱਥੇ ਤਾਂ ਆਪਣਾ ਉਹ ਗੁਲਸ਼ਨ ਵੀ ਨਹੀਂ ਹੈਗਾ ਵੀ ਹੱਡ ਚੜਾ ਦੂ।
ਸਾਡੇ ਪਿੰਡ ਵਾਲਾ ਜੀਤਾ ਡਾਕਟਰ ਤੇ ਨਹੀਂ, ਉਹਦੀ ਚੱਕ ਕੇ ਜੀਤੇ ਦੇ ਲਾਵਾ ਜਾਂ ਹੋਰ ਹੀ ਕਰ ਲੈਂਦਾ ਐਕਸੀਡੈਂਟ।
ਨਹੀਂ, ਇਹ ਮੇਰੀ ਗੱਲ ਸੁਣ, ਕਿਤੇ ਜੀਤੇ ਦਾ ਵੀ ਨਾਲ ਵੀਜ਼ਾ ਲਵਾਉਣਾ ਪੈ ਜੇ। ਚੱਲ ਗਾਂਹ ਵੱਧ
ਭਾਈ ਨਾ ਨਾ
ਚੱਲ।
ਨਹੀਂ, ਉਹ ਤਾਂ ਮਿੰਟ ਚ ਗਈ ਉਹ ਦੇਖ।
ਇਹ ਜੇ ਆਹ ਡਿੱਗ ਡੁੱਗ ਪਿਆ। ਨਹੀਂ ਡਿੱਗਦਾ, ਚੱਲ ਯਾਰ।
ਕੀਮਤੀ ਜਾਨਾਂ ਬਹੁਤ ਨੇ ਇੱਥੇ।
ਹਾਏ ਹਾਏ, ਚੱਲ ਚੱਲ। ਜਾਨਾਂ ਵਸਦੀਆਂ ਸਾਡੇ ਚ ਬਾਲਿਆਂ ਦੀਆਂ। ਘਰ ਦੇ ਡੀਕਦੇ ਫੌਜੀਆਂ ਵਾਂਗੂ ਵੀ ਕਦੋਂ ਆਉਣਗੇ।
ਨਹੀਂ, ਦੁਕਾਨ ਕਿਤੇ ਚੜਨਾ ਤਾਂ ਇੰਟਰਸਟ
ਇਹ ਚੱਲ ਉਹਦੇ ਸਿੱਧਾ ਯਾਰ ਅੰਦਰ ਜਾ ਤੂੰ ਪਹਿਲਾਂ, ਫਿਰ ਮੈਂ ਤਾਂ ਫੋਨ ਫੜੀ। ਇਹ ਅਰਮਾਨ, ਤੂੰ ਤਾਂ ਚੜ ਗਈ, ਹੁਣ ਕਿਤੇ ਮੇਰੇ ਨਾਲ ਉਹ ਨਾ ਹੋਵੇ ਫੋਨ ਵਾਲੀ।
ਅੱਛਾ, ਮੈਂ ਤਾਂ ਇਹ ਕਹਿੰਦੇ ਜਿਵੇਂ ਪਾਕਿਸਤਾਨ ਦੇ ਬਾਰਡਰ ਚ ਐਂਟਰ ਹੋ ਰਹੀ ਹੁੰਦੀ ਹੈ।
ਚੱਲ, ਇਹ ਤੇਰੀ ਸੋਚ ਹੈ ਵੀ ਪਾਕਿਸਤਾਨ ਤੇ ਖੜੀ ਹੈ, ਕੋਈ ਚੱਜ ਦਾ ਦੇਸ਼ ਤਾਂ ਚੁਣ ਲੈਂਦੀ।
ਮੇਰਾ ਫੇਵਰੇਟ ਦੇਸ਼ ਆ ਲੱਪੜ ਬੈਠਾ ਵਾਲੀ ਇੱਥੋਂ।
ਲੋ ਪਾਵਰ ਮੋਡ ਲਾਤਾ।
ਕੋਈ ਨਾ, ਲੈ ਆ ਨਹੀਂ ਆ ਵੀ ਆਪਾਂ ਨੇ ਜੀ ਇੰਟਰਸਟ ਹੋ ਗਏ। Come on baby.
ਇਹ ਇੱਥੇ ਆਉਣ ਲਈ ਤਾਂ ਆਪਾਂ ਲੋਅਰ ਟੀ-ਸ਼ਰਟ ਲੈ ਕੇ ਆਉਣੀ ਸੀ।
ਪਾ ਕੇ ਕਾਲੀਆਂ ਸ਼ਰਟਾਂ ਮੂੰਹ ਇੱਧਰ ਨੂੰ ਚੱਕ ਲਿਆ ਤੁਸੀਂ ਨੇ।
ਲੱਕੜਾਂ ਤੇ ਆ ਗਏ। ਇਹ ਜੇ ਡਿੱਗ ਪਈ ਸੱਟ ਤਾਂ ਬਹੁਤ ਵੱਡੀ ਵੱਜੀ।
ਇਹ ਤਾਂ ਹੀ ਗੋਰੇ ਗਾਰੇ ਇੰਨੇ ਉਹ ਕਾਮਯਾਬ ਹੁੰਦੇ ਆ, ਇੰਨੀ ਜਵਾਕ ਖੇਡਦੇ, ਉਹ ਤਾਂ ਇੰਨਾ ਤੂਫਾਨੀ ਆ ਹਨਾ।
ਇਹ ਜੇ ਮੈਂ ਡਿੱਗ ਪਈ ਅਰਮਾਨ, ਮੈਂ ਤਾਂ ਆਈ ਨੂੰ ਵੀ 2 ਦਿਨ ਹੀ ਹੋਏ ਆ।
ਕੋਈ ਨਾ, ਡਿੱਗ ਵੀ ਡਿੱਗ ਵੀ ਚੱਕ ਲਾਂਗੇ, ਨਾਟ ਅ ਬਿਗ ਡੀਲ। ਜੁੰਡੇ ਜੇ ਬੰਨ ਲਿਆ ਕਰੋ ਕਿਤੇ, ਇਹ ਫਸ ਕੇ ਤੇਰਾ ਜ਼ਰੂਰ ਉਹ ਕਰਾਉਣਗੇ।
ਇਹ ਇੱਥੋਂ ਕੰਮ ਭੈੜਾ ਬਈ।
ਹੁਣ ਦੇਖਦੇ ਆ ਕੀ ਤੂਫਾਨੀ ਕਰਦੀ ਆ।
ਹਾਏ,
ਚੈੱਕ ਚੈੱਕ ਚੈੱਕ।
ਚੈੱਕ ਕਰ। ਆਏ ਤਾਂ ਕੁੜੀ ਦਬਣ ਵਾਲੀ ਹੈ ਨਹੀਂ। ਆ ਗਏ ਫਾਈਨਲੀ।
ਹੁਣ ਇੱਥੋਂ ਕਿੱਧਰ ਦੀ ਆ ਨਾ ਕੁੜੀ?
ਇਹ ਹੁਣ ਆ ਬੱਚਾ
ਓ ਮਾਈ ਗੁੱਡਨੈਸ, ਪੌੜੀਆਂ।
ਮੈਂ ਚੜਦੀ ਆ। ਇਹ ਮੈਂ ਨਾ ਕਦੇ ਉੱਥੇ ਇੰਡੀਆ ਵਾਲੀਆਂ ਪੌੜੀਆਂ ਤੇ ਚੜੀ ਨਹੀਂ ਸੀ, ਮੈਨੂੰ ਡਰ ਲੱਗਦਾ ਹੁੰਦਾ ਡਿੱਗ ਪਊ, ਪਰ ਇੱਥੇ ਚਾਰੇ ਪਾਸੇ ਕਵਰ ਆ ਨਾ।
ਹਾਂ,
ਘਰ ਦੇ ਕਹਿਣਗੇ ਵੀ ਇੱਥੇ ਤਾਂ ਤੂੰ ਚੜਦੀ ਨਹੀਂ ਸੀ।
ਤੇ ਮੈਂ ਨਾ ਸੋਚੀ ਜਾਂਦੀ ਆ ਵੀ ਚੜ੍ਹ ਤਾਂ ਗਏ, ਉਤਰਾਂਗੇ ਕਿਵੇਂ ਲੱਕੜਾਂ ਤੋਂ? ਤੇ ਮੈਨੂੰ ਐ ਪਤਾ ਨਹੀਂ ਸੀ ਵੀ ਇਹਦੇ ਵਿੱਚ ਦੀ ਜਾਵਾਂਗੇ।
ਲੈ ਜਾ baby go, baby go.
Let's come baby. ਦੇਖੋ ਜੀ, ਸਾਡਾ ਇਹ ਭਲਵਾਨ ਚੜ ਰਿਹਾ ਤੇ ਲੱਕੜ ਟੁੱਟਣ ਦੀ ਸੰਭਾਵਨਾ ਪੂਰੀ ਹੈ।
ਭਲਵਾਨ ਚੜ ਰਿਹਾ। ਫੁੱਲ ਹੈ ਸਾਇੰਸ ਬੜਾ ਲੈਣ, ਜੁਰਮਾਨਾ ਭਰਨ ਦੀ ਸੰਭਾਵਨਾ ਫੁੱਲ।
ਅੱਗੇ ਫੀਸ ਵੱਧ ਭਰਿਆ ਸੀ, ਇਹਦੇ ਕੋਲ ਵਾਧੂ ਨਾਮ ਹੈ। ਇਹ ਕਹਿੰਦੀ ਆ ਹੀ ਜਾਵੇ।
ਕੋਈ ਚੱਕਰ ਨਹੀਂ ਹੈ।
ਚਲੋ ਜੀ, ਫਾਈਨਲੀ ਅਸੀਂ ਪਹੁੰਚ ਹੀ ਗਏ।
ਪਹੁੰਚ ਚੁੱਕੇ। ਮੜਾ ਦਿਖਾ ਕਿੰਨੇ ਮੰਜ਼ਲ ਤੇ ਖੜੇ ਆ।
ਦੇਖੋ ਗਾਇਸ,
ਦੇਖੋ ਗਾਇਸ, ਉਹਦਾ ਕੀੜੀਆਂ ਮਕੌੜੀਆਂ ਹੀ ਲਾ ਦੀਆਂ ਥੱਲੇ। ਹੁਣ ਅਸੀਂ ਇਹਦੇ ਵਿੱਚ ਦੀ ਤੂਫਾਨੀ,
ਇੱਥੋਂ ਆਇਆ ਸੀ ਗਾਇਸ, ਆਹ ਲੱਕੜਾਂ ਤੋਂ ਚੜ ਚੜ ਕੇ, ਮਿਹਨਤਾਂ ਕਰ ਕਰ ਕੇ।
ਹਾਂ, ਹੁਣ ਇਹਦੇ ਵਿੱਚ ਦੀ ਅਸੀਂ ਤੂਫਾਨੀ ਕਰਾਂਗੇ ਕੁਛ।
ਲੈ ਬਈ ਹੁਣ ਆ ਫੜ ਬਈ, ਪਹਿਲਾਂ ਤੂੰ ਜਾ। ਚਲੋ
ਗਾਇਸ, ਹੁਣ ਅਸੀਂ ਅੱਜ ਕੁਛ ਤੂਫਾਨੀ ਕਰਤੇ हैं। ਸਾਡੀ ਆਵਾਜ਼ ਵੀ ਗੂੰਜ ਰਹੀ ਹੈ। ਆਉ ਹਾਏ, ਫਸ ਗਈ ਮੰਮਾ।
ਚੱਲ।
ਨਹੀਂ, ਚਿੱਟੇ ਆ ਮੇਰੇ ਤਾਂ ਜਮੇ ਹੀ।
ਹਾਏ, ਤੁਹਾਨੂੰ ਮੇਰਾ ਨੰਬਰ ਕਿੱਥੋਂ ਮਿਲ ਗਿਆ?
ਆ ਜਾ।
ਇੱਕ ਮਿੰਟ ਗਾਇਸ, ਚੱਲ ਮਾੜਾ ਜਿਹਾ ਤਾਂ ਅੱਗੇ ਹੋ।
ਮੈਂ ਫਿਰ ਥੱਲੇ ਜਾਊਂ ਜਦ ਅੱਗੇ ਹੋ ਗਈ।
ਤੇ ਮੈਂ ਬੈਠਾ ਕਿਵੇਂ ਹੁਣ? ਪਿੱਛੇ ਥਾਂ ਤਾਂ ਹੈ।
ਲੱਤਾਂ ਐ ਵਿੱਚ ਦੀ ਕੱਢ ਲੈਣਾ ਮੇਰੇ ਪਾਸੇ ਵਿੱਚ ਦੀ।
ਇੱਧਰ ਦੇਖੀ।
ਤੈਨੂੰ ਕੀ ਹੋ ਗਿਆ ਸੀ? ਡਰਾ ਦਾ ਮੇਰਾ ਝੂਲੇ ਦਾ ਸਵਾਦ ਵੀ ਗਾਲਦਾ ਡੱਫਰ ਦੀ।
ਚਲੋ, finally we reach our destination.
ਸਵਾਦ ਨਹੀਂ ਆਇਆ, ਸਵਾਦ ਨਹੀਂ ਆਇਆ, ਸੌਰੀ।
ਸਵਾਦ ਲਿਆ।
Canada ਦੀ ਆਈਸ ਕਾਫੀ ਪਹਿਲੀ, ਕਿੱਦਾਂ ਲੱਗ ਰਿਹਾ? ਤੱਤੀ ਤਾਂ ਕੱਲ ਪੀਤੀ ਸੀ ਨਾ।
ਠੀਕ ਹੈ, ਤੱਤੀ ਗੱਲ ਵੀ ਤੁਸੀਂ ਠੰਡੀ ਅੱਜ ਪੀਣੀ ਹੈ।
ਠੰਡੀ ਵਧੀਆ ਲੱਗੀ ਜ਼ਿਆਦਾ ਕਿ ਤੱਤੀ?
ਦੋਨੇ ਠੀਕ ਹੈ, ਢਿੱਡ ਭਰਦਾ ਹੈ।
ਲੈ ਲੱਖ ਲਾਹਨਤਾਂ ਟਿਮ ਤੇ, ਸਾਡੀ ਕੁੜੀ ਨੂੰ ਕਾਫੀ ਨਹੀਂ ਵਧੀਆ ਲੱਗੀ। ਸਾਥ ਹੋਵੇ ਤਾਂ ਫਿਰ ਏਦਾਂ ਨਾ ਹੋਵੇ, ਛਤਰੀ ਸਿਰਫ ਆਪਦੇ ਸਿਰ ਤੇ।
ਉਹ ਕਹਿੰਦੀ ਮੈਂ ਨਾ ਕਾਲੀ ਹੋਵਾਂ, ਮੇਰਾ ਰਾਂਝਾ ਭਾਵੇਂ ਕਾਲਾ ਹੋਵੇ।
ਹਾਂ, ਤੂੰ ਕਹੋ ਮੈਂ ਪੁੱਠੇ ਤਵੇ ਵਰਗਾ ਹੋ ਜਾ। ਪਰ
ਬਈ ਉਹਨੂੰ ਟੋਪੀ ਲੈ ਕੇ ਦਿੱਤੀ ਅਗਲੀ ਨੇ ਚਿੱਟੇ ਰੰਗ ਦੀ ਵੀ ਤੂੰ ਆ ਲੈ।
ਚੱਲ ਚੱਲੀਏ, ਐਵੇਂ ਕਲਾਸ ਲਾਉਣੀ ਆ। ਆਹ ਕਲਿੱਪ ਬਬਲ ਦੀ ਫਰਮਾਇਸ਼ ਤੇ, ਕਹਿੰਦੀ ਮੈਂ ਚਾਹਦੀ ਹਾਂ ਤੂੰ ਮੇਰਾ ਵਲੌਗ ਬਣਾ।
ਓ ਯਾ ਬੇਬੀ ਗੋ। ਨੀ ਤੂੰ ਸੂਟ ਪੰਜਾਬੀ ਪਾ ਸਾਡੀ ਫਰਮਾਇਸ਼ ਤੇ। ਇਹ ਗਾਣਾ ਅੱਜ ਰਿਪੀਟ ਤੇ ਚੱਲ ਰਿਹਾ ਹਨਾ।
ਉਹ ਮੂਹਰੇ ਉਹ ਖੜਾ ਗਾ ਪਾਪਾ।
ਬੱਬਲ, ਕਿੱਦਾਂ ਲੱਗ ਰਿਹਾ ਫਿਰ ਹੁਣ ਸਾਰਾ ਦਿਨ ਖੱਜਲ ਖਵਾਰੀ ਕਰਾ ਕੇ?
ਵਧੀਆ ਲੱਗ ਰਿਹਾ, ਨਜ਼ਾਰੇ ਆ।
ਨਜ਼ਾਰੇ ਆ। ਆ ਲੈਣ ਦੇਖ ਲੈ, ਇੱਡੀ ਲੱਗੀ ਪਈ ਹੈ ਨਜ਼ਾਰੇ।
ਇਹ ਕਾਹਦੇ ਵਾਸਤੇ ਆ?
ਬੱਸ ਜਾਣ ਵਾਸਤੇ ਘਰ ਵਾਲੀ। ਭਰਾਵਾ, ਬੁਰਾ ਹੀ ਹਾਲ ਆ ਯਾਰ।
ਆਪਣੀ ਵਾਲੀ
ਹੋਰ
ਗੱਡੀ ਗੁੱਡੀ ਦਵਾ ਦਿਓ ਕੋਈ ਸਾਨੂੰ।
ਪਹਿਲਾਂ ਫੋਨ ਅਪਗ੍ਰੇਡ ਕਰ ਲਓ ਤੁਸੀਂ।
ਇਹ ਤਾਂ ਜੱਦੀ ਹੈ, ਇਹ ਨਹੀਂ ਬਦਲਣਾ।
ਜੱਦੀ ਹੈ। ਨਹੀਂ, ਨਹੀਂ ਪਤਾ ਨਾ ਮੈਂ ਤਾਂ ਮੈਂ ਕਹਿੰਦੀ ਪਤਾ
ਅੱਛਾ, ਨਹੀਂ ਨਹੀਂ, ਇਹ ਨਹੀਂ ਬਦਲਣਾ। ਬਸ ਸਾਨੂੰ ਗੱਡੀ ਲੈ ਦਿਓ, ਅਸੀਂ ਬਸ ਆਪਦਾ ਘਰੇ ਆਰਾਮ ਨਾਲ ਜਾਇਆ ਕਰੀਏ, ਆਇਆ ਕਰੀਏ, ਕੰਮ ਤੇ ਜਾਇਆ ਕਰੀਏ। ਹੁਣ ਫਿਰ ਅਸੀਂ ਕੰਮ ਵੀ ਲੱਭ ਰਹੇ ਹਾਂ, ਕੰਮ ਤੇ ਵੀ ਜਾਇਆ ਕਰਾਂਗੇ।
ਹਾਂ, ਤੁਹਾਨੂੰ ਬੱਬਲ ਦੀ ਇੱਕ ਉਹ ਸੁਣਾਉਣੇ ਆ। ਕਿਆ ਸੀ ਇਹ ਤਾਂ ਕਿ ਉਹ ਕਮੀ ਜੇ ਤੂੰ ਫੇਲ ਹੋ ਗਈ ਫਿਰ ਤੈਨੂੰ ਕੀ
ਖਾਸ ਹੀ ਆ।
It's my both strength or weakness both.
ਹੋਊਗਾ? ਔਰ ਦੀ ਐਂਡ
And ਲਾਲਾ ਇਹ ਤੂੰ ਇੰਨੀ ਅੰਗਰੇਜ਼ੀ।
ਨਾ, ਜੇ ਤੂੰ ਮੰਨ ਲਾ ਫੇਲ ਫੁੱਲ ਹੋ ਗਈ ਜਾਂ ਵੀ ਪੈਸੇ ਘੱਟ ਘੁੱਟ ਕੇ, ਫਿਰ ਤੈਨੂੰ ਕੀ ਹੋਊ?
ਮੇਰਾ ਤਾਂ ਬੀਪੀ ਘਟ ਜਾਂਦਾ। ਗੋਲੀਆਂ ਵੀ ਲੈ ਕੇ ਆਈ ਆਂ ਤਾਂ ਮੈਂ।
ਨੂਨ ਤੇ ਖੰਡ ਕੌਣ ਘੋਲ ਕੇ ਦੂ ਤੈਨੂੰ?
ਅਰਮਾਨਦੀਪ ਕੌਰ ਸਿੱਧੂ।
ਘੋਲ ਦਾਂਗੇ ਕੋਈ ਨੀ। ਹੋਰ
ਤੇ ਆ ਇੱਕ ਵੱਡਾ ਸਿੱਪਰ ਤਿਆਰ ਹੀ ਰੱਖਿਓ ਜਦੋਂ ਘਟਣ ਲੱਗੇ।
ਹੁਣ ਤਾਂ ਕੱਲੀ ਸ਼ਾਇਰ ਚੱਲੀ ਜਾਂਦੀ ਆ।
ਚੱਲ ਉਹ ਚੰਗੀ ਗੱਲ ਆ ਨਾ ਵੀ ਇਹਨੇ ਦੱਸਤਾ ਵੀ ਜੇ ਕਦੇ ਗੱਲ ਮੇਰਾ ਹਾਦਸਾ ਹੋ ਜਾਏ ਮੈਨੂੰ ਕੀ ਹੋਊਗਾ।
ਯੈਸ, ਕਿਉਂਕਿ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਇੱਥੇ ਇਹਨਾਂ ਨੇ ਚੱਕਣਾ ਮੈਨੂੰ।
ਹਮ। ਅਨਮੋਲ, ਜੇ ਤੇਰੇ ਨਾਲ ਕੋਈ ਏਦਾਂ ਦਾ ਹਾਦਸਾ ਹੁੰਦਾ ਤੈਨੂੰ ਕੀ ਹੋਊਗਾ?
ਇਹਦੇ ਨਾਲ ਨਹੀਂ ਹੁੰਦਾ, ਇਹਦੇ ਨਾਲ ਨਹੀਂ ਹੁੰਦਾ।
ਮੇਰੇ ਨਾਲ ਨਹੀਂ ਹੁੰਦਾ।
ਚਲੋ
ਇਹ ਲੰਗਰ ਚ ਜਾਊਗਾ, ਇਹ ਲੰਗਰ ਚ ਜਾਊਗਾ, ਰੋਟੀਆਂ ਖਾਊਗਾ, 10 ਦੀ ਥਾਂ ਤੇ 15 ਖਾਊਗਾ।
10 ਤਾਂ ਨਹੀਂ ਖਾਂਦਾ ਯਾਰ ਮੈਂ, 7 6 6 ਖਾਨਾ ਗਾ, 6।
ਚੱਲ ਫਿਰ ਉਦੋਂ 10 ਖਾ ਲੇਗਾ ਟੈਨਸ਼ਨ ਚ।
ਹਾਂ, ਉਹ ਪਤਾ ਗੱਲ ਕੀ ਆ, ਰੋਟੀਆਂ ਮਾੜੇ ਮੋਟੇ।
ਨਾ ਮੰਨ ਲਾ ਜੀਆਈਸੀ ਮੁੱਕ ਗਈ, ਪੈਸੇ ਜਮਾ ਨਹੀਂ ਗਏ, ਫਿਰ ਕੀ ਹੋਊਗਾ?
ਹਾਈ ਬ్రో,
ਗੁਰਦੁਆਰਾ, ਮੈਂ ਗੁਰਦੁਆਰਾ ਨਾ ਸਾਂ।
ਗੁਰਦੁਆਰੇ ਵਾਲਿਆਂ ਨੇ ਤੇਰੀ ਫੀਸ ਨਹੀਂ ਭਰਨੀ ਬ్రో।
ਫਿਰ ਕੀ ਆ, ਰਹਿ ਤਾਂ ਲਵਾਂਗੇ ਗੁਰਦੁਆਰਾ।
ਇਹ ਫਿਰ ਉਹਨਾਂ ਨਾਲ ਡਰੱਗੀਆਂ, ਇਹ ਫਿਰ ਡਰੱਗੀਆਂ ਨਾਲ ਰਲੂਗਾ।
ਡ੍ਰੌਪ ਲੈ ਲਾਂਗੇ। ਡਰੱਗੀਆਂ ਨਾ
ਮੈਂ ਡਰ ਗਿਆ ਨਾ ਰਲ ਜੋ ਉਹਨਾਂ ਨੂੰ 2000 ਆਉਂਦੇ ਆ, ਮੈਂ ਕਿਹਾ ਆ ਜਾਓ ਅੱਧੇ 50 50 ਕਰੀਏ, ਲਿਹਾਜ਼ ਪਾ ਲਾਂਗੇ ਕੋਈ ਨਾ।
ਕੋਡਾ ਜਿਹਾ ਹੋ ਕੇ। ਹਾਂ,
ਫੀਸ ਫਿਰ ਵੀ ਨਿਕਲਣੀ।
ਫਿਰ ਫੀਸ ਭਰਨੀ ਕਿਉਂ ਆ ਜਦੋਂ ਡਰ ਗਿਆ ਨਹੀਂ ਰਲ ਗਏ।
ਆਲ ਰਾਈਟ,
ਤਕੜਾ ਹੀ ਪਲਾਨ ਹੈ ਇੱਧਰ ਤਾਂ।
ਬਾਲੇ ਤਗੜੇ ਫਿਊਚਰ ਪਲਾਨ ਆ ਬਈ।
ਖਾਣ ਪੀਣ ਦਾ ਹੋ ਜਾ ਕਰੂਗਾ, ਹੋਰ ਕੀ, ਫਿਰ ਪੜ੍ਹਾਈਆਂ ਦਾ ਕੀ।
ਖਾਣ ਪੀਣ ਦਾ ਬਸ ਤੈਨੂੰ ਗੁਰਦੁਆਰਾ ਹੀ ਉਹ ਸੈੱਟ ਰਹੂਗਾ, ਨਾਲ ਤੇ ਦੋ ਤਿੰਨ ਦਾਲਾਂ ਹੋਇਆ ਕਰਨਗੀਆਂ, ਖੀਰ ਵਗੈਰਾ ਹਨਾ, ਨਾਲੇ ਬਾਬੇ ਦੀ ਭਗਤੀ ਗਾਂ ਲੇਖਾ ਵੀ ਦੇਣਾ ਜਿਹੜਾ ਉਹ ਪੂਰਾ ਰਹੂ ਇਹਦਾ।
ਹੂੰ ਹੂੰ ਉਹੀ ਤਾਂ ਗੱਲ ਆ, ਲੇਖਾ ਤਾਂ ਮੈਂ ਬਾਹਲਾ ਪੂਰਾ ਕਰੀ ਬੈਠਾ ਜਿਸ ਹਿਸਾਬ ਨਾਲ ਮੈਂ ਪਹਿਲਾਂ ਗੁਰਦੁਆਰੇ ਜਾਂਦਾ ਸੀਗਾ, ਹੁਣ ਮੈਂ ਬਾਹਲਾ ਘਟਾਇਆ ਹੋਇਆ, ਮੈਂ ਤਾਂ ਦੁੱਖ ਹੁੰਦਾ ਗਾ।
ਅੱਛਾ,
ਬਈ ਹੁਣ ਮੈਨੂੰ ਵੀ ਵੀਰੇ ਨਾਲ ਲੈ ਕੇ ਜਾਇਆ ਕਰੀ।
ਮੈਂ ਡੇਲੀ, ਮੈਂ ਉੱਥੇ ਪਤਾ ਮੈਂ ਦਿਨ ਚ ਦੋ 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 ਵਾਰੀ ਗੁਰਦੁਆਰੇ ਜਾਂਦਾ ਹੁੰਦਾ ਸੀਗਾ।
ਬਸ ਹੁਣ ਵੀ ਆਪਾਂ ਚੱਲਿਆ ਕਰਾਂਗੇ।
ਨਹੀਂ, ਇੱਕ ਵਾਰ ਤਾਂ ਜਾਣਾ ਹੀ ਜਾਣਾ ਸੀਗਾ।
ਉਹ ਵੀ ਦੋ ਦੋ ਥਾਵਾਂ ਤੇ। ਇੱਕ
ਇਹ ਤਾਂ ਪੱਕਾ ਵੀ ਇਹ ਤਾਂ ਲੰਗਰ ਹੀ ਚੈੱਕ ਕਰਦਾ ਵੀ ਇਹ।
ਨਹੀਂ, ਉੱਥੇ ਇੰਡੀਆ ਥੋੜੀ ਨਾ ਸੀ ਲੰਗਰ ਹੁੰਦਾ।
ਨਹੀਂ, ਉੱਥੇ ਵੀ ਹੁੰਦਾ ਕਈ ਥਾਵਾਂ ਤੇ, ਪਰ ਆਪਣੇ
ਇੰਡੀਆ ਪਰ ਅਸੀਂ ਆਏ ਸੀਗਾ ਕਿ ਸਾਡੇ ਚੱਲਦੀ ਸੀਗੀ ਉੱਥੇ ਜਿਹੜਾ ਬਾਬੇ ਡੇਰੇ ਜਾਣਾ ਹਨਾ, ਤੇ ਉੱਥੇ ਸਾਰੇ ਜਾ ਕੇ
ਚੱਲਦੀ ਸੀ ਵੱਡੇ ਡੀਐਸਪੀ ਦੀ ਇੰਨੀ ਚੱਲਦੀ ਸੀ, ਫਿਰ ਇੱਥੇ ਧੱਕੇ ਖਾਣਾ ਸੀ।
ਓਏ ਉਹ ਪਤਾ ਸਾਡੇ ਕੰਧ ਨਾਲ ਹਨ।
ਉੱਥੇ ਕਮੇਟੀਆਂ ਖਾਈ ਜਾਂਦਾ ਚੰਦਰਿਆ, ਇੱਥੇ ਦਿਹਾੜੀਆਂ ਕਰਨ ਕਿਉਂ ਆਇਆ?
ਆਏ ਉਹ ਪਹਿਲੀ ਵਾਰ ਕਿਸੇ ਨੇ ਬੇਇੱਜ਼ਤੀ ਕੀਤੀ ਮੇਰੀ।
ਆਈ ਆ ਸਾਡੇ ਮੂਹਰੇ ਕੌਣ ਬੋਲ ਜੂ, ਇਹਨੂੰ ਕਹਿੰਦੇ ਵੀ ਚੱਲਦੀ ਆ।
ਯਾ।
ਹਾਂ, ਦੱਸ ਕੀ ਕਹਿੰਦਾ, ਸਾਡੀ ਕੰਧ ਸੰਦੀ ਸੀ।
ਗੁਰਦੁਆਰੇ ਨਾਲ ਬਾਂਦਰ ਵਾਂਗੂ ਕਦੇ ਟੱਪ ਕੇ ਉੱਧਰ ਕਦੇ ਉੱਧਰ।
ਬਸ ਯਾਰ, ਹੁਣ ਤਾਂ ਉੱਥੇ ਰੋਜ਼ ਖਾਂਦੇ ਪੀਂਦੇ ਸੀ, ਬਸ ਆਹੀ ਕਹਿੰਦਾ ਸੀ ਗੱਲ ਹੁਣ ਤਾਂ।
ਫਿਰ ਇਹਨੇ ਵੀ ਪਹਿਲਾਂ ਤੈਨੂੰ ਇਹੀ ਕਿਹਾ ਸੀ ਵੀ ਖਾਣ ਪੀਣ ਨਹੀਂ ਜਾਂਦਾ ਹੋਏਗਾ।
ਨਹੀਂ, ਖਾਣ ਪੀਣ ਨਹੀਂ ਸੀ ਜਾਂਦਾ।
ਪਹਿਲਾਂ ਕਹਿੰਦਾ ਉੱਥੇ ਖਾਣ ਪੀਣ ਨੂੰ ਹੁੰਦਾ ਨਹੀਂ ਸੀ, ਇਹਨੂੰ ਪਤਾ ਹੀ ਨਹੀਂ।
ਫਿਰ ਇੱਕ ਥਾਂ ਤੇ ਨਹੀਂ ਜਾਂਦਾ।
ਇਹਨੂੰ ਡੱਕੇ ਨੂੰ ਐ ਨਹੀਂ ਪਤਾ ਲੱਗਦਾ ਵੀ ਮੈਂ ਕਰ ਕੀ ਜਾਂਦਾ ਸੀ ਗੁਰਦੁਆਰੇ।
ਇਹ ਕੇਕ ਨਾ ਬਾਹਲਾ ਡੱਕ ਲਿਆ, ਇਹਦਾ ਬੀਪੀ ਘਟ ਗਿਆ ਮਿੱਠੇ ਨਾਲ।
ਹਾਂ, ਬੀਬੀ ਦਾ ਤੇਰਾ ਘਟੂ, ਬੀਬੀ ਦਾ ਤੇਰਾ ਘਟੂ ਕਿਤੇ ਹੈਫ ਲਾਤੀ ਪ੍ਰੋਫੈਸਰ ਨੇ।
ਚੱਜ ਨਾਲ
ਨਾ ਨਾ, ਜਿੱਦਣ ਸੰਤਰੀ ਕਾਰਡ ਫੜਿਆ ਗਿਆ
ਉਹਦੇ ਵੀ ਘਟੂ ਵਾਲੇ ਦਾ।
ਆਏ ਤਾਂ ਮੈਨੂੰ ਇਹ ਬਚਾ ਲੈਂਦੇ, ਮੈਨੂੰ ਦੱਸ ਦਿੰਦੇ ਆ। ਤੇ ਜਿੱਦਣ ਮੈਂ ਫੜੀ ਗਈ, ਮੈਨੂੰ ਤਾਂ ਉੱਥੋਂ ਚੱਕ ਕੇ ਲਿਆਉਣਾ ਪਊਗਾ, ਸਾਰੇ ਬ੍ਰਦਰ ਇਕੱਠੇ ਹੋ ਕੇ ਆ ਜਿਓ।
ਮੈਂ ਤਾਂ ਮੈਨੂੰ ਤਾਂ ਦੋ ਤਿੰਨ ਵਾਰ ਫੜ ਵੀ ਲਿਆ।
ਅੱਜ ਮੂਹਰੇ ਖੜੇ ਇਹ ਘਰੇ ਆ ਕੇ ਕਹਿੰਦੇ ਹੁਣ ਨੂੰ ਤਾਂ ਉਹ ਬਾਗੇ ਹੋਣਗੇ।
ਚੱਕ।
ਮੈਂ ਕਿਹਾ ਤੇਰੇ ਮਾਮੇ ਆ ਖੜਾਏ ਵੀ ਤਿੰਨੇ ਆਫੀਸਰ ਪੰਜਾਬੀ, ਕਿਉਂਕਿ ਗੋਰਿਆਂ ਨੂੰ ਤਾਂ ਜਵਾਕ ਇੰਨੇ ਗੋਲਦੇ ਨਹੀਂ।
ਓਏ ਉਹ ਤਾਂ ਐਡੇ ਐਡੇ ਉਹ ਮੈਂ ਤਾਂ ਹੈ ਵੀ ਉਹ ਵਧੀਆ ਸੀਗੇ, ਉਹ ਦੇਖਣ ਨੂੰ ਤਾਂ ਵਧੀਆ ਸੀ ਵਿਚਾਰੇ।
ਕਹਿੰਦੀ ਮੈਨੂੰ ਕਿਹਾ, ਮੈਂ ਕਿਹਾ ਕਸਟਮਰ ਸਰਵਿਸ ਵਾਲੇ ਅੱਡ ਹੁੰਦੇ ਆ, ਪੁਲਿਸ
ਇਹਦੇ ਚ ਨਾ ਕੁਛ ਕਰ
ਆਪਾਂ ਦੀਦੀ ਲਿਕੁਇਡ ਵੱਡੇ ਬੈਗ 'ਚ ਪਾ ਸਕਦੇ ਨਾ ਆਪਾਂ, ਜੇ ਆਉਣਾ ਹੋਵੇ?
ਵਾਲੇ ਅੱਡ ਹੁੰਦੇ ਆ। ਕਹਿੰਦੀ ਹਾਂ, ਇਹਨਾਂ ਤਾਂ ਪਰਸਨੈਲਿਟੀ ਤੋਂ ਹੀ ਦਿੰਦੇ ਆ। ਵੱਡੇ 'ਚ ਹੀ ਪੈਂਦਾ, ਹਾਂ, ਛੋਟੇ 7 ਕਿਲੋ 'ਚ ਨਹੀਂ ਬਸ।
7 ਕਿਲੋ ਵਾਲੇ ਚ, ਉਹ 7 ਕਿਲੋ ਨਹੀਂ ਵੱਡਾ ਤੇ 23 ਕਿਲੋ ਵਾਲੇ ਚ। ਹਾਂ, ਬਸ ਠੀਕ ਹੈ।
ਭੁੱਲ ਗਏ ਮੈਂ ਹੁਣ
23 ਕਿਲੋ ਵਾਲੀ ਚ ਹੀ ਪੈਂਦਾ ਉਹ।
ਨਾ।
ਤੈਨੂੰ ਪੁੱਛਿਆ ਨਹੀਂ ਸੀ ਕਿਸੇ ਨੇ।
ਮੈਂ ਤਿੰਨ ਚਾਰ ਵਾਰੀ ਆਇਆ ਨਾ, ਮੈਨੂੰ ਪਤਾ।
ਓਹ,
You know I travel a lot ਬਾਈ।
ਪਹਿਲੀ ਵਾਰ ਆਏ ਨੂੰ ਤਾਂ ਕੰਮ ਨਹੀਂ ਮਿਲਿਆ ਤਿੰਨ ਚਾਰ ਵਾਰ।
ਫਿਰ ਮੈਂ Canada ਪਹਿਲੀ ਵਾਰ ਆਇਆ ਨਾ, ਮੈਂ ਕੰਟਰੀਆਂ ਹੋਰ ਵੀ ਬਥੇਰੀਆਂ ਘੁੰਮਿਆ।
ਇਹ ਫਿਰ ਕਮੇਟੀਆਂ ਖਾਣ ਵੀ ਜਾਣਾ ਹੁੰਦਾ ਗੁਰਦੁਆਰੇ ਦੀ ਲੀਡਰ ਹੈ।
ਫਿਰ ਉਹੀ ਤਾਂ ਗੱਲ ਆ, ਮੈਂ ਕੰਮ ਕਰਨਾ ਹੀ ਨਹੀਂ ਆ ਫਿਰਦੇ ਆ।
ਇਹ ਬੇਰੁਜ਼ਗਾਰ ਆ ਡੇਢ ਮਹੀਨੇ ਤੋਂ ਕਿ ਦੋ ਤੋਂ?
ਕੇਕ
ਦੋ ਕੀ ਹੋਇਆ ਜੇ?
ਹਾਏ, ਜਮਾ ਵੀ ਟੈਨਸ਼ਨ ਲੈਂਦਾ ਕਦੇ।
ਬਈ ਮੈਨੂੰ ਟੈਨਸ਼ਨ ਹੈਗੀ ਨਾ, ਮੈਂ ਤੈਨੂੰ ਕਿੰਨੇ ਵਾਰੀ ਕਹਤਾ ਮੈਨੂੰ ਕੰਮ ਲੱਭ ਦੇ, ਪਰ ਅੱਜ ਵੀ ਕੁੜੀ ਜੀ ਨੂੰ ਕਹਿਣ ਲੱਗੇ ਸੀ ਨਾ, ਉਹ ਟੈਨਸ਼ਨ ਹੁੰਦੀ ਹੈ ਬਈ।
ਹਾਂ, ਤੇ
ਸਾਨੂੰ ਬਹੁਤ ਟੈਨਸ਼ਨ ਆ ਬਈ ਦਾ।
ਇਹਨੇ ਕਦੇ ਕੰਮ ਨਹੀਂ ਲੱਭਿਆ, ਕਦੇ ਵੀ, ਨੈਵਰ ਐਵਰ।
ਡੇਲੀ ਕੌਣ ਜਾਂਦਾ ਕੰਮ ਲੱਭਣ? ਆਹ ਗੱਲ ਗਲਤ ਆ ਯਾਰ ਇਹ ਤੁਹਾਡੀ।
ਹਾਏ, ਐਡਾ ਝੂਠਾ ਗਾਇਸ, ਬਾਹਲਾ ਜ਼ਿਆਦਾ।
ਓਏ ਹੁਣ ਮੇਰੇ ਕਾਲਜ ਜਾਣ ਲੱਗ ਗਿਆ, ਪਹਿਲਾਂ ਡੇਲੀ ਜਾਂਦਾ ਹੁੰਦਾ ਸੀ ਮੈਂ, ਪਤਾ ਚਾਹੇ ਮੈਂ
ਹਾਂ,
ਕਾਲਜ ਤਾਂ ਫਿਰ ਹਰ ਕੋਈ ਜਾਂਦਾ ਹੈ, ਤੇ ਇੱਥੇ ਕੋਈ ਕੰਮ ਕਰੇ ਹੀ ਨਾ। ਇਸ ਤਾਂ ਜਦੋਂ ਜਦੋਂ ਤੂੰ ਕਿਸੇ ਨੂੰ ਝੂਲੇ ਦਵਾਉਣ ਜਾਂਦਾ, ਉਦੋਂ ਕੰਮ ਲੱਭ ਲਿਆ ਕਰ।
ਫਿਰ ਜਦੋਂ ਕਾਲਜ ਬੰਦ ਕਰ ਦੇ। ਹਾਂ, ਝੂਟੇ।
ਇਹ ਟੌਪਿਕ ਨਹੀਂ ਹੈਗਾ, ਟੌਪਿਕ ਨਹੀਂ ਹੈਗਾ, ਇਹ ਟੌਪਿਕ ਰੋਂਗ ਹੈ, ਇਹ ਟੌਪਿਕ ਰੋਂਗ ਹੈ, ਕੱਟਿਆ ਜਾਵੇ।
ਹਾਂ, ਮੈਂ ਦੱਸੂ ਮਾਸੀ ਨੂੰ ਕੋਈ ਨਾ।
ਅਸੀਂ ਕਿਹੜਾ ਕੁਝ ਗਲਤ ਕਿਹਾ ਗਾ? ਤੂੰ ਹੀ ਗਲਤ ਸੋਚਿਆ ਨਾ, ਅਸੀਂ ਤਾਂ ਐਂ ਕਿਹਾ ਵੀ ਆਪਦੇ ਭਰਾਵਾਂ ਨਾਲ ਗਿਆ ਸੀਗਾ ਝੂਟੇ
ਹਾਂ, ਜੋ ਸੱਚ।
ਹੂੰ ਹੂੰ ਭਰਾਵਾਂ ਨਾਲ ਤਾਂ ਮੈਂ ਰੋਜ਼ ਜਾਂਦਾ।
ਦਵਾਉਣ, ਹੁਣ ਤੂੰ ਆਪ ਹੀ ਗਲਤ ਕਹੀ ਜਾਂਦਾ ਗੱਲ ਤੇ ਲੈ ਫਿਰ ਅਸੀਂ ਐਂ ਕਿਹੜਾ ਕਿਹਾ ਵੀ ਤੂੰ ਇੱਕ ਦਿਨ ਪਾਰਟਿਕੂਲਰ ਹੀ ਗਿਆ ਸੀ।
ਮੈਂ ਤਾਂ ਡੇਲੀ ਜਾਂਦਾ।
ਇਹ ਚੋਰ ਕੀ ਦਾੜੀ ਮੇ ਤਿਨਕਾ।